नमस्कार, आप देख रहे हैं daily samvad. चौबीस साल बाद सूर्या एनक्लेव का होगा सुदृढ़ीकरण, विधायक रमन अरोड़ा ने विधानसभा में उठाया मुद्दा। सरदार भगवंत मान के नेतृत्व में जलंधर की बेहतरीन कॉलोनी बनेगी सूर्या एनक्लेव।
ਰਮਨ ਅਰੋੜਾ ਜੀ।
ਧੰਨਵਾਦ ਸਪੀਕਰ ਸਾਹਿਬ। ਸਰ, ਮੇਰੇ ਹਲਕੇ ਦੇ ਵਿੱਚ ਸੂਰਿਆ ਇਨਕਲੇਵ ਨਾਮ ਦੀ ਇੱਕ ਸੁਸਾਇਟੀ ਬਣਾਈ ਸੀ, ਇੰਪਰੂਵਮੈਂਟ ਟਰਸਟ ਵਾਲਿਆਂ ਨੇ ਕੱਟੀ ਸੀ ਦੋ ਹਜ਼ਾਰ, ਪੂਰੇ ਦੋ ਹਜ਼ਾਰ ਦੇ ਵਿੱਚ, ਜਿਹਦਾ ਕਿ ਬਰੋਸ਼ਰ ਦੇ ਵਿੱਚ ਦੱਸਿਆ ਗਿਆ ਸੀ, ਉਹਦੇ ਵਿੱਚ ਕਮਿਊਨਿਟੀ ਸੈਂਟਰ ਬਣੇਗਾ, ਅੰਡਰਗਰਾਉਂਡ ਪਾਈਪਾਂ ਪੈਣਗੀਆਂ, ਵਧੀਆ ਸੀਵਰੇਜ ਸਿਸਟਮ ਹੋਏਗਾ, ਗ੍ਰੀਨ ਪਾਰਕ ਹੋਏਗਾ, ਅੰਡਰਗਰਾਉਂਡ ਗੈਸ ਸਿਸਟਮ ਹੋਏਗਾ, ਪਰ ਕੋਈ ਵੀ ਚੀਜ਼ ਉੱਥੇ ਮੁਹੱਈਆ ਨਹੀਂ ਕਰਾਈ ਗਈ ਦੋ ਹਜ਼ਾਰ ਤੋਂ ਬਾਅਦ। ਸਾਡੀ ਸਰਕਾਰ ਦੇ ਵਿੱਚ ਹੁਣ ਸਾਰਾ ਸੀਵਰੇਜ ਸਿਸਟਮ ਜਦੋਂ ਮਾਨਯੋਗ ਨਿੱਝਰ ਸਾਹਿਬ ਮੰਤਰੀ ਸੀ, ਇਹਨਾਂ ਨੇ ਸ਼ੁਰੂ ਕਰਵਾ ਕੇ ਉੱਥੇ ਬਣਾਇਆ ਜੀ। ਪਰ ਜਿਹੜੀ ਇੱਥੇ ਸਰ ਅਨਾਉਂਸਮੈਂਟ ਲਗਾਈ ਜਾ ਰਹੀ ਆ, ਉਹ ਦੋ ਹਜ਼ਾਰ ਤੋਂ ਲਗਾਈ ਜਾ ਰਹੀ, ਤਾਂ ਕਿ ਜੋ ਕਿ ਦੋ ਹਜ਼ਾਰ ਚਾਰ ਦੇ ਵਿੱਚ ਇਹ ਅਲਾਟਮੈਂਟ ਕੀਤੀ ਗਈ ਸੀ। ਸਰ, ਜਿਹੜਾ ਉਹਦੇ ਉੱਤੇ ਵਿਆਜ ਪਾਇਆ ਜਾ ਰਿਹਾ, ਜਦੋਂ ਉਸ ਵੇਲੇ ਇਸ ਪਲਾਟ ਦੀ ਕੀਮਤ ਦਸ ਲੱਖ ਸੀ, ਪਰ ਅੱਜ ਅਨਾਉਂਸਮੈਂਟ ਉੱਤੇ ਵਿਆਜ ਪਾ ਕੇ ਦਸ ਲੱਖ ਰੁਪਇਆ ਹੋਰ ਲਿੱਤਾ ਜਾ ਰਿਹਾ। ਸਰ, ਉਹਨੂੰ O T S ਕਰਕੇ ਉਹਨੂੰ ਸਰ ਕਲੀਅਰ ਕਰਾਇਆ ਜਾਏ ਤਾਂ ਕਿ ਲੋਕਾਂ ਨੂੰ ਨਿਜਾਇਤ ਮਿਲ ਸਕੇ। ਧੰਨਵਾਦ ਜੀ।
Thank you.